ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਸੱਤਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਟਾਈਮ ਸੱਤ ਵੱਜ ਗਏ। ਅੱਜ ਆਪਾਂ ਨਾਨਕ ਝੀਰਾ ਗੁਰਦੁਆਰਾ ਸਾਹਿਬ, ਜੋ ਕਿ ਕਰਨਾਟਕਾ ਦੇ ਵਿੱਚ ਸਥਿਤ ਹੈ, ਉਸ ਉਸ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ। ਤੇ ਇੱਥੋਂ ਇੱਕ ਸੌ ਸੱਠ ਕਿਲੋਮੀਟਰ ਦੂਰ ਹੈ ਨਾਨਕ ਝੀਰਾ ਗੁਰਦੁਆਰਾ, ਤੇ ਆਉਣ ਜਾਣ ਦੀ ਵਾਟ ਆਪਾਂ ਨੂੰ ਤਿੰਨ ਸੌ ਵੀਹ ਕਿਲੋਮੀਟਰ ਬਣ ਜਾਣੀ ਹੈ। ਤੇ ਆਪਾਂ ਮੋਟਰਸਾਈਕਲ ਤੇ ਹੀ ਜਾਣ ਬਾਰੇ ਸੋਚਿਆ, ਤੇ ਮਿਲਦੇ ਹਾਂ ਜੀ। ਨਾਨਕ ਝੀਰਾ ਸਾਹਿਬ ਨੂੰ ਜਾਂਦਿਆਂ ਰਸਤੇ ਦੇ ਵਿੱਚ ਪੈਂਹਠ ਕਿਲੋਮੀਟਰ ਆ ਗਏ ਸੀ ਆਪਾਂ। ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਦੀ, ਪਿੰਡ ਵਨਾਲੀ, ਤਾਲੁਕਾ ਦੇਗਲੂਰ, ਜ਼ਿਲ੍ਹਾ ਨੰਦੇੜ। ਗੁਰਦੁਆਰਾ ਯਾਦਗਾਰ ਸਾਹਿਬਜ਼ਾਦਿਆਂ ਦੀ ਯਾਦ 'ਚ ਬਣਿਆ ਹੋਇਆ ਜੀ ਗੁਰਦੁਆਰਾ। ਇੱਥੋਂ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਅੱਗੇ ਚੱਲਾਂਗੇ। ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਤੇ ਮੀਨਾਰ ਏ ਖਾਲਸਾ ਸਰਬ ਸਾਂਝਾ ਬਹੁਤ ਵਧੀਆ ਬਣਿਆ ਹੋਇਆ। ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਵੱਲੋਂ ਇਹ ਇੱਥੇ ਗੁਰਦੁਆਰਾ ਸਾਹਿਬ ਦਾ ਪੜਾਅ ਬਣਾਇਆ ਗਿਆ ਪ੍ਰਸ਼ਾਦਾ ਪਾਣੀ ਛਕਣ ਵਾਸਤੇ। ਸਤਿਨਾਮ ਸੱਚਾ ਪਾਤਸ਼ਾਹ। ਲਓ ਜੀ, ਆਪਾਂ ਇੱਥੋਂ ਹੁਣ ਪੱਲੇ ਪਾਤੇ ਆ, ਤਾਂ ਆਪਾਂ ਨੂੰ ਇੱਕ ਸੌ ਵੀਹ ਕਿਲੋਮੀਟਰ ਅੱਗੇ ਜਾਣਾ। ਓਏ ਆਪਣਾ ਹੀ ਨਾਨਕ ਝੀਰਾ ਗੁਰਦੁਆਰਾ ਸਾਹਿਬ ਇੱਥੋਂ ਸੌ ਕਿਲੋਮੀਟਰ ਅੱਗੇ ਆ। ਇਹ ਪੜਾਅ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਇੱਥੇ ਬਣਾਇਆ ਗਿਆ ਵਾ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਜੋਰਾਵਰ ਤੇ ਫਤਿਹ ਸਿੰਘ ਦੀ ਯਾਦ ਦੇ ਵਿੱਚ। ਇੱਥੋਂ ਹੁਣ ਆਪਾਂ ਅੱਗੇ ਨੂੰ ਜਾਣਾ, ਨਾਨਕ ਝੀਰਾ ਗੁਰਦੁਆਰਾ ਸਾਹਿਬ ਸੌ ਕਿਲੋਮੀਟਰ ਅੱਗੇ ਆ। ਫਿਰ ਚੱਲਦੇ ਆਂ ਜੀ ਆਪਾਂ ਹੁਣ ਅੱਗੇ ਅੱਗੇ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਕਰਨਾਟਕਾ ਦੇ ਵਿੱਚ ਗੁਰਦੁਆਰਾ ਰਾਮ ਝੀਰਾ। ਇਹ ਸਾਰਾ ਇੱਕ ਸੌ ਸੱਤਰ ਕਿਲੋਮੀਟਰ ਪਿਆ ਆਪਾਂ ਨੂੰ ਹਜ਼ੂਰ ਸਾਹਿਬ ਤੋਂ। ਤੇ ਬੱਚੇ ਸਕੂਲਾਂ ਵਾਲੇ ਬਹੁਤ ਆਏ ਹੋਏ ਆ ਮੱਥਾ ਟੇਕਣ ਵਾਸਤੇ, ਦਰਸ਼ਨ ਕਰਨ ਵਾਸਤੇ। ਆਓ ਆਪਾਂ ਵੀ ਦਰਸ਼ਨ ਕਰੀਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਰਸ਼ਨੀ ਡਿਉਢੀ ਹੈ ਬਈ। ਰਹਿਣ ਲਈ ਬਹੁਤ ਕਮਰੇ ਬਣੇ ਹੋਏ ਆ ਇੱਥੇ।
ਨਾਨਕ ਝੀਰਾ ਸਾਹਿਬ ਬਿਦਰ। ਉਦਾਸੀਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲੋਂ ਜੋ ਤੁਰ ਕੇ ਉਦਾਸੀਆਂ ਕੀਤੀਆਂ ਗਈਆਂ। ਚਲੋ ਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਵਾਪਸ ਹਜ਼ੂਰ ਸਾਹਿਬ ਨੂੰ ਚਾਲੇ ਪਾਉਣੇ ਆ। ਦਰਸ਼ਨ ਦੀਦਾਰੇ ਹੋ ਗਏ ਆ। ਇੱਧਰ ਸੱਜੇ ਪਾਸੇ ਲੰਗਰ ਦੀਆਂ ਸੇਵਾਵਾਂ ਚੱਲ ਰਹੀਆਂ। ਜਿਹੜੀ ਸੰਗਤ ਹਜ਼ੂਰ ਸਾਹਿਬ ਤੋਂ ਆਉਂਦੀ ਹੈ ਮੱਥਾ ਟੇਕਣ। ਵਾਹਿਗੁਰੂ ਜੀ ਸਤਿਨਾਮ। ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਚੱਲਦੇ ਹਾਂ। ਬਾਬੇ ਨਾਨਕ ਦਾ ਚਲਾਇਆ ਹੋਇਆ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲ ਰਿਹਾ। ਵਾਹਿਗੁਰੂ ਦੀ ਇੰਨੀ ਕਿਰਪਾ ਕਿ ਬੜੀ ਦੂਰੋਂ ਦੂਰੋਂ ਸੰਗਤ ਆ ਕੇ, ਹਰ ਇੱਕ ਜਾਤਾਂ ਦਾ, ਹਰ ਇੱਕ ਧਰਮ ਦਾ ਬੰਦਾ ਆ ਕੇ ਇੱਥੇ ਪ੍ਰਸ਼ਾਦਾ ਛਕਦਾ। ਵਾਹਿਗੁਰੂ ਦੀ ਇੰਨੀ ਕਿਰਪਾ ਕਿ ਸਾਰਾ ਕੁਛ ਕਦੇ ਵੀ ਖਤਮ ਨਹੀਂ ਹੁੰਦਾ। ਵੀਹਾਂ ਰੁਪਈਆਂ ਦਾ ਚਲਾਇਆ ਲੰਗਰ ਅੱਜ ਵੀ ਚੱਲਦਾ। ਵਾਹਿਗੁਰੂ ਜੀ। ਇੱਧਰ ਅੰਮ੍ਰਿਤ ਕੁੰਡ ਬਣਿਆ ਹੋਇਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਇਹ ਅੰਮ੍ਰਿਤ ਕੁੰਡ ਹੈ। ਵਾਹਿਗੁਰੂ ਜੀ, ਅੰਮ੍ਰਿਤ ਕੁੰਡ ਦੇ ਵਾਹਿਗੁਰੂ ਸਤਿ। ਇੱਥੋਂ ਸੰਗਤਾਂ ਆਪਣੇ ਘਰ ਲਈ ਜਲ ਲੈ ਕੇ ਜਾਂਦੀਆਂ ਹਨ।
ਆ ਖੜਾ ਆਪਣਾ ਮੋਟਰਸਾਈਕਲ। ਇਹਨੇ ਕਰਨਾਟਕਾ ਦੀ ਵੀ ਸੈਰ ਕਰ ਲਈ। ਚਲੋ ਜੀ, ਚੱਲਦੇ ਹਾਂ ਆਪਾਂ। ਹੈਂ ਕੇ ਟੀ ਐਸ ਐਮ ਐਚ ਵੱਖਰੇ ਜਿਹੇ ਹੈ ਜੀ ਨੰਬਰ। ਇਹ ਖੜਾ ਪੀ ਬੀ ਪੰਜਾਬ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਜੀ ਘਰੋਂ ਚੱਲਿਆਂ ਤੋਂ ਅੱਜ ਅੱਠਵਾਂ ਦਿਨ ਹੈ ਅਤੇ ਅੱਜ ਆਪਾਂ ਹੁਣ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨ ਕਰਕੇ ਅਤੇ ਘਰਾਂ ਨੂੰ ਚਾਲੇ ਪਾ ਦੇਣੇ ਆਪਾਂ, ਘਰਾਂ ਨੂੰ ਵਾਪਸ ਤੁਰ ਜਾਣਾ। ਅਤੇ ਜੀਅ ਤਾਂ ਨਹੀਂ ਕਰਦਾ, ਪਰ ਘਰੇ ਵੀ ਜਾਣਾ ਜ਼ਰੂਰੀ ਹੈ, ਇਸ ਕਰਕੇ ਸਮਾਨ ਆਪਾਂ ਪੈਕ ਕਰ ਲਿਆ, ਬਸ ਕੰਬਲ ਠੀਕ ਕਰਕੇ ਅਤੇ ਆਪਾਂ ਬਸ ਚੱਲਦੇ।